ਮਾਨਯੋਗ ਸੀਨੀਅਰ ਕਪਤਾਨ ਪੁਲਿਸ ਸ਼ਹੀਦ ਭਗਤ ਸਿੰਘ ਨਗਰ ਡਾਕਟਰ ਮਹਿਤਾਬ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸ਼੍ਰੀ ਸਰਬਜੀਤ ਸਿੰਘ ਪੀਪੀਐਸ, ਕਪਤਾਨ ਪੁਲਿਸ ਜਾਂਚ ਸ਼ਹੀਦ ਭਗਤ ਸਿੰਘ ਨਗਰ ਅਤੇ ਰਾਜਕੁਮਾਰ ਬਜਾੜ ਪੀਪੀਐਸ, ਉਪ ਕਪਤਾਨ ਪੁਲਿਸ ਸਬ ਡਿਵੀਜ਼ਨ Nawanshahr ਜੀ ਦੇ ਜੇਰੇ ਨਿਗਰਾਨੀ ਹੇਠ ਸਾਂਝੇ ਮਾੜੇ ਅਨਸਰਾਂ ਖਿਲਾਫ ਚਲਾਈ ਮੁਹਿੰਮ ਨੂੰ ਉਸ ਸਮੇਂ ਸਫਲਤਾ ਮਿਲੀ ਜਦੋਂ ਇੰਸਪੈਕਟਰ ਅਵਤਾਰ ਸਿੰਘ, ਮੁੱਖ ਥਾਂ ਮੁੱਖ ਅਫਸਰ ਥਾਣਾ ਸਿਟੀ Nawanshahr ਦੀ ਅਗਵਾਈ ਵਾਲੀ ਟੀਮ ਨੇ ਇੱਕ ਚੋਰੀ ਦੇ ਮੁਕੱਦਮਾ ਦੇ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਉਸ ਤੋਂ ਚੋਰੀ ਦਾ ਸਮਾਨ ਬਰਾਮਦ ਕੀਤਾ। ਪ੍ਰਾਪਤ ਜਾਣਕਾਰੀ ਅਨੁਸਾਰ ਇਹ ਇਸ ਚੋਰ ਨੇ ਜਸਵਿੰਦਰ ਸਿੰਘ ਪੁੱਤਰ ਸਵਰਨ ਸਿੰਘ, ਮਾਡਲ ਟਾਊਨ ਸਲੋ Nawanshahr ਵਿਖੇ ਤਰੀਕ ਬਾਰਾਂ ਚਾਰ ਵੀਹ ਸੌ ਪੱਚੀ ਰਾਤ ਨੂੰ ਵਕਤ ਕਰੀਬ ਦਸ ਵਜੇ ਘਰ ਦੇ ਅੰਦਰਲੇ ਦਰਵਾਜ਼ੇ ਤੋੜ ਕੇ ਗਰਿੱਲ ਪੱਟੀ ਹੋਈ ਸੀ, ਕਮਰਿਆਂ ਅੰਦਰ ਪਈਆਂ ਅਲਮਾਰੀਆਂ ਦੇ ਲਾਕ ਤੋੜ ਕੇ ਫਰੋਲਾ ਫਰਾਲੀ ਕੀਤੀ ਹੋਈ ਸੀ ਅਤੇ ਅਲਮਾਰੀ ਵਿੱਚ ਰੱਖੇ ਸੋਨੇ ਅਤੇ ਚਾਂਦੀ ਦੇ ਗਹਿਣੇ, ਵਿਦੇਸ਼ੀ ਡਾਲਰ, ਲੈਪਟਾਪ ਆਦਿ ਚੋਰੀ ਇਸ ਵੱਲੋਂ ਕੀਤੀ ਗਈ ਸੀ। ਥਾਣਾ ਸਿਟੀ Nawanshahr ਦੀ ਪੁਲਿਸ ਵੱਲੋਂ ਪੂਰੀ ਤਨਦੇਹੀ ਨਾਲ ਇਸ ਚੋਰੀ ਦੀ ਵਾਰਦਾਤ ਵਿੱਚ ਸ਼ਾਮਲ ਦੋਸ਼ੀ ਬਾਰੇ ਹਰ ਪੱਖੋਂ ਜਾਂਚ ਕੀਤੀ ਤੇ ਇਸ ਦੇ ਦੋਸ਼ੀ ਦੀ ਸ਼ਨਾਖਤ ਕਰਕੇ ਉਕਤ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਰਾਹੁਲ ਉਰਫ ਗਿਆਨੀ ਉਰਫ ਸਨੀ ਪੁੱਤਰ ਗੁਰਦੇਵ ਸਿੰਘ ਵਾਸੀ ਸ਼ੋਤਰਾ ਰੋਡ, ਬਾਲਮੀਕ ਮਹੱਲਾ ਬੰਗਾ, ਥਾਣਾ ਸਿਟੀ ਬੰਗਾ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨੂੰ ਕੱਲ੍ਹ ਮਿਤੀ ਤੇਈ ਸੱਤ ਵੀਹ ਸੌ ਪੱਚੀ ਨੂੰ ਗ੍ਰਿਫਤਾਰ ਕੀਤਾ। ਦੋਸ਼ੀ ਪਾਸੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਗਈ, ਜਿਸ ਜਿਸ ਦੀ ਨਿਸ਼ਾਨ ਨਿਸ਼ਾਨਦੇਹੀ ਦੇ ਆਧਾਰ ਤੇ ਮੁਦਈ ਮੁਕੱਦਮਾ ਜਸਵਿੰਦਰ ਸਿੰਘ ਉਕਤ ਦੇ ਘਰ ਵਿੱਚੋਂ ਮਿਤੀ ਬਾਰਾਂ ਚਾਰ ਵੀਹ ਸੌ ਪੱਚੀ ਨੂੰ ਚੋਰੀ ਕੀਤੇ ਨੌ ਆਈਟਮ ਸੋਨੇ ਦੇ ਗਹਿਣੇ ਵਜਨੀ ਕਰੀਬ ਚਾਰ ਤੋਂ ਜ਼ੀਰੋ ਪੁਆਇੰਟ ਚਾਰ, ਚੋਰੀ ਕੀਤੇ ਚਾਂਦੀ ਦੇ ਗਹਿਣਿਆਂ ਦੀਆਂ ਬਾਈ ਆਈਟਮਾਂ ਵਜਨ ਕਰੀਬ ਇੱਕ ਸੌ ਪੰਜਾਹ ਗ੍ਰਾਮ, ਵਿਦੇਸ਼ੀ ਡਾਲਰ ਬਰਾਮਦ ਕੀਤੇ। ਮੁੱਢਲੀ ਪੁੱਛਗਿੱਛ ਦੌਰਾਨ ਗ੍ਰਿਫਤਾਰ ਕੀਤੇ ਦੋਸ਼ੀ ਰਾਹੁਲ ਉਰਫ ਗਿਆਨੀ ਰਾਹੁਲ ਉਰਫ ਗਿਆਨੀ ਉਰਫ ਸਨੀ ਉਕਤ ਨੇ ਦੱਸਿਆ ਕਿ ਉਹ ਜ਼ਿਆਦਾ ਪੈਸਾ ਕਮਾਉਣ ਦੇ ਲਾਲਚ ਵਿੱਚ ਬੰਦ ਘਰਾਂ ਦੀਆਂ ਰੈਕੀਆਂ ਕਰਕੇ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦੇ ਦੇ ਰਿਹਾ ਸੀ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਦੇ ਉੱਪਰ ਵਿਸ਼ੇਸ਼ ਰਿਪੋਰਟ। ਵੀਡੀਓ ਚੱਲਦੇ ਹੀ ਚੈਨਲ ਨੂੰ ਕਰੋ ਸਬਸਕ੍ਰਾਈਬ ਤਾਂ ਜੋ ਪਹੁੰਚੇ ਤੁਹਾਡੇ ਤੱਕ ਹਰ ਖਬਰ, ਹਰ ਰਿਪੋਰਟ।
ਤੇ ਜਿਹੜੀ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਸ਼ੁਰੂ ਕੀਤੀ ਹੋਈ ਹੈ, ਉਸ ਤਹਿਤ ਮੁੱਖ ਅਫਸਰ ਥਾਣਾ ਸਿਟੀ Nawanshahr ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਮੁਕੱਦਮਾ ਨੰਬਰ ਚੁਹੱਤਰ ਬਟਾ ਪੱਚੀ ਜਿਹੜਾ ਚੋਰੀ ਦੇ ਸੰਬੰਧ ਸੀਗਾ, ਜੋ ਜਸਵਿੰਦਰ ਸਿੰਘ ਪੁੱਤਰ ਸਵਰਨ ਸਿੰਘ ਵਾਸੀ ਮਕਾਨ ਨੰਬਰ ਚਾਰ ਸੌ ਛਿਹੱਤਰ ਮਾਡਲ ਟਾਊਨ ਵਿਕਾਸ ਨਗਰ ਵੱਲੋਂ ਦਰਜ ਕਰਵਾਇਆ ਗਿਆ ਸੀ ਕਿ ਉਹ ਕਿਤੇ ਗਏ ਹੋਏ ਸੀ ਤਾਂ ਉਹਨਾਂ ਦੇ ਉਸ ਜਾਣ ਦੌਰਾਨ ਘਰ ਦੇ ਵਿੱਚ ਚੋਰੀ ਹੋ ਗਈ ਸੀ। ਇਸ ਚੋਰੀ ਦੇ ਵਿੱਚ ਸੋਨਾ, ਚਾਂਦੀ ਔਰ ਡਾਲਰ ਇਸ ਤਰ੍ਹਾਂ ਦੀਆਂ ਆਈਟਮਸ ਕੀਮਤੀ ਜਿਹੜੀਆਂ ਗਾਇਬ ਹੋ ਗਈਆਂ ਸੀ।
ਸੋ ਇਸ ਦੇ ਸੰਬੰਧ ਵਿੱਚ ਮੁਕੱਦਮਾ ਨੰਬਰ ਦਰਜ ਕਰਕੇ ਮੁੱਖ ਅਫਸਰ ਥਾਣਾ ਵੱਲੋਂ ਜਿਹੜਾ ਇਹ ਦੋਸ਼ੀ ਦੀ ਸ਼ਨਾਖਤ ਲਈ ਹਰ ਐਂਗਲ ਤੋਂ ਭਾਲ ਕੀਤੀ ਗਈ ਔਰ ਦੋਸ਼ੀ ਨੂੰ ਸ਼ਨਾਖਤ ਕੀਤਾ ਗਿਆ। ਬੜੀ ਮਿਹਨਤ ਤੋਂ ਬਾਅਦ ਜੋ ਦੋਸ਼ੀ ਦੀ ਸ਼ਨਾਖਤ ਹੋਈ, ਇਹਦਾ ਨਾਮ ਜਿਹੜਾ ਹੈਗਾ ਰਾਹੁਲ ਉਰਫ ਗਿਆਨੀ ਉਰਫ ਸਨੀ, ਸੋਤਰਾ ਰੋਡ, ਬਾਲਮੀਕ ਮਹੱਲਾ, ਬੰਗਿਆਂ ਦਾ ਰਹਿਣ ਵਾਲਾ ਇਹ। ਇਹਦੀ ਸ਼ਨਾਖਤ ਕੀਤੀ ਔਰ ਇਹਨੂੰ ਗ੍ਰਿਫਤਾਰ ਕੀਤਾ ਹੈ। ਇਹਦੇ ਕੋਲੋਂ ਜਿਹੜੀ ਅਹ, ਚੋਰੀ ਕੀਤੀਆਂ ਗਈਆਂ ਨੌਂ ਆਈਟਮਾਂ ਸੋਨੇ ਦੇ ਗਹਿਣੇ ਹੈਗੇ ਆ ਕਰੀਬ ਚਾਰ ਤੋਲੇ ਦੇ, ਔਰ ਇਹ ਤੋਂ ਇਲਾਵਾ ਚਾਂਦੀ ਦੀਆਂ ਬਾਈ ਆਈਟਮਾਂ ਹੈ, ਇਹ ਵਜਨ ਕਰੀਬ ਇੱਕ ਸੌ ਪੰਜਾਹ ਗ੍ਰਾਮ ਹੈ ਤੇ ਪੰਜਾਹ ਵਿਦੇਸ਼ੀ ਜਿਹੜੇ ਹੈਗੇ ਡਾਲਰ ਹੈ ਔਰ ਇੱਕ ਘੜੀ ਹੈ, ਇਹ ਇਹਦੇ ਕੋਲੋਂ ਬਰਾਮਦ ਹੋਈ ਹੈ। ਸੋ ਇਸ ਤਰ੍ਹਾਂ ਇਸ ਵਾਰਦਾਤ ਦੇ ਵਿੱਚ ਜਿਹੜਾ ਸਾਰਾ ਸਮਾਨ ਚੋਰੀ ਕੀਤਾ ਹੋਇਆ ਸੀ, ਉਹ ਬਰਾਮਦ ਕਰ ਲਿਆ ਗਿਆ ਹੈ। ਇਹਦਾ ਅੱਜ ਜਿਹੜਾ ਹੈਗਾ ਪੇਸ਼ ਅਦਾਲਤ ਕੀਤਾ ਗਿਆ, ਇਹਦਾ ਰਿਮਾਂਡ ਲਿਆ ਹੈ ਔਰ ਰਿਮਾਂਡ ਦੇ ਵਿੱਚ ਹੋਰ ਪੁੱਛਗਿੱਛ ਕਰਕੇ ਸਾਨੂੰ ਇਹਦੇ ਹੋਰ ਚੋਰੀਆਂ ਕਰਨ ਬਾਰੇ ਵੀ ਖੁਲਾਸੇ ਹੋਣ ਦੀ ਉਮੀਦ ਹੈ।
ਸਰ, ਪੁਰਾਣੇ ਕਿੰਨੇ ਕੇਸ ਹੈ ਤੇ ਪਹਿਲਾਂ ਕੋਈ ਹੈ ਜੀ?
ਇਹਦੇ ਖਿਲਾਫ ਪਹਿਲਾਂ ਹੀ ਪੰਜ ਮੁਕੱਦਮੇ ਦਰਜ ਹੈ ਜੀ, ਜਿਹਦੇ ਵਿੱਚ ਜ਼ਿਆਦਾਤਰ ਚੋਰੀ ਦੇ ਹੈ ਔਰ ਇੱਕ ਐਕਸਾਈਜ਼ ਐਕਟ ਦਾ ਹੈ।
ਰਿਮਾਂਡ?
ਤਿੰਨ ਦਿਨ ਦਾ ਰਿਮਾਂਡ ਲਿਆ ਗਿਆ ਇਹਦਾ।
ਸਰ, ਉਹ ਇਹ ਇਕੱਲਾ ਹੀ ਸੀ ਕਿ ਇਹਦੇ ਨਾਲ ਕੋਈ ਹੋਰ ਵੀ ਸੀਗਾ?
ਹਾਂਜੀ।
ਡਾਲਰ ਜਿਹੜੇ ਇਹਦੇ
ਇਹ ਚੋਂ ਕੁਝ ਪੈਸੇ ਇਹਨੇ ਖਰਚ ਵੀ ਲਏ ਆ, ਜਿਹੜੇ ਇਹ ਤਾਂ ਬਰਾਮਦਗੀ ਹੈਗੀ ਹੈ, ਚੋਰੀ ਇਹ ਚੋਂ ਵੱਧ ਹੈਗੀ ਹੈ।
ਸਰ, ਇਹਦੇ ਨਾਲ ਹੋਰ ਵੀ ਕੋਈ ਸੀ ਕਿ ਇਕੱਲਾ ਹੀ ਸੀਗਾ ਜੀ ਇਹ?
ਇਹਨੇ ਇਕੱਲਾ ਹੀ ਹੋਣਾ ਜਿਹੜਾ ਵਾ ਹਜੇ ਤੱਕ ਤਾਂ ਸਾਡੀ ਤਫਤੀਸ਼ ਵਿੱਚ ਵੀ ਔਰ ਇਹ- ਇਹਦੇ ਦੱਸਣ ਮੁਤਾਬਕ ਵੀ ਇਕੱਲਾ ਹੀ ਜਿਹੜਾ ਚੋਰੀ 'ਚ ਸ਼ਾਮਲ ਹੋਣਾ ਪਾਇਆ ਗਿਆ।
ਦੇਸ਼ ਵਿਦੇਸ਼ ਵਿੱਚ ਮਸ਼ਹੂਰ ਸੌ ਸਾਲ ਤੋਂ ਵੀ ਪੁਰਾਣਾ ਕੈਂਤ ਆਯੁਰਵੈਦਿਕ ਦਵਾਖਾਨਾ, ਸਰਵਾਈਕਲ ਦਾ ਦਰਦ ਸਿੱਧ ਕੀਤਾ ਹੋਇਆ ਧਾਗਾ।